ਇਹ ਕਰ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨ ਲੈਂਦੀ ਹੈ। ਮੈਂ ਕਹਿੰਦਾ ਕਿ ਕਿਸਾਨ ਦੇਸ਼ ਦੇ ਖੁਸ਼ਹਾਲ ਹੋ ਜਾਣਗੇ। ਪਰ ਕੇਂਦਰ ਦੀ ਸਰਕਾਰ ਦਾ ਇਹਨਾਂ ਅੜੀਅਲ ਰਵੱਈਆ ਹੈ ਕਿ ਪੰਜਾਬ ਦੇ ਕਿਸਾਨਾਂ ਦੀ ਜਾਂ ਹੋਰ ਸੂਬਿਆਂ ਦੇ ਕਿਸਾਨਾਂ ਦੀਆਂ ਮੰਗਾਂ ਮੰਨਣ ਦੇ ਵੱਲ ਬਿਲਕੁਲ ਵੀ ਉਹਨਾਂ ਦਾ ਧਿਆਨ ਨਹੀਂ ਹੈ। ਜੀ ਸਿੰਦਰ ਲਿਵਾਰ ਜਿਹੜੇ ਮੰਨਵਰਤ ਤੇ ਬੈਠੇ ਹੋਏ ਨੇ ਹਾਲਤ ਦਿਨ ਦਿਨ ਉਹਨਾਂ ਦੀ ਮਾੜੀ ਹੋ ਰਹੀ ਹੈ ਔਰ ਅੱਜ ਕਿਸਾਨਾਂ ਨੂੰ ਪੂਰੇ ਪੰਜਾਬ ਨੂੰ ਬੰਦ ਕਰਨ ਕਾਲ ਸੀ ਜੁੜਣੀ ਪਈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੇ ਸਾਰੇ ਅਦਾਰੇ ਬੰਦ ਕਰਕੇ ਕਿਸਾਨ ਕਿਸਾਨਾਂ ਵੱਲੋਂ ਜਿਹੜਾ ਅੱਜ ਬੰਦ ਸੀ ਉਹਨੂੰ ਸਮਰਥਨ ਜਿਹੜਾ ਉਹ ਦਿੱਤਾ ਗਿਆ ਹੈ ਵੇਸ਼ ਦਾ ਢਿੱਡ ਭਰਨ ਵਾਲਾ ਜਿਹੜਾ ਕਿਸਾਨ ਹੈ ਗੋਦੀਆਂ ਫਤਖੇ ਮੰਗਾ ਤੁਰੰਤ ਕੇਂਦਰ ਸਰਕਾਰ ਨੂੰ ਮੰਨਣ ਵਾਲੀ ਚੈਦੀਆਂ ਨੇ ਅੰ ਸਿੰਘ ਸਾਹਿਬ ਜੀ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਮੰਨਦਾ ਐਲਾਨ ਕੀਤਾ ਕਿ ਕਿਵੇਂ ਦੇਖਦੇ ਹੋ ਵਾਹਿਗੁਰੂ ਜੀ ਕਾ ਫਲ ਸੋ ਵਾਹਿਗੁਰੂ ਜੀ ਕੀ ਫਤਿਹ ਬੜੀ ਇੱਕ ਦੇਸ਼ ਦੀ ਸਰਕਾਰ ਵਾਸਤੇ ਪਰ ਸ਼ਰਮ ਵਾਲੀ ਗੱਲ ਹੈ ਕਿ ਪੰਜਾਬ ਦੇ ਕਿਸਾਨ Rajasthan ਦੇ UP ਦੇ Haryana ਦੇ ਜਾਂ ਹੋਰ ਛਿੱਟਾਂ ਦੇ ਕਿਸਾਨ ਜੋ ਪਿਛਲੇ ਸਾਲਾਂ ਵਿੱਚ ਵੀ ਤਕਰੀਬਨ ਸਵਾ ਸਾਲ ਦਿੱਲੀ ਦੇ ਬਾਰਡਰ ਦੇ ਉੱਤੇ ਧਰਨਾ ਲਾ ਕੇ ਬੈਠੇ ਰਹੇ। ਔਰ ਹੁਣ ਵੀ ਕਈ ਮਹੀਨੇ ਹੋ ਗਏ ਨੇ ਕਿ ਪੰਜਾਬ ਦੇ ਕਿਸਾਨ ਖਨੌਰੀ ਬਾਰਡਰ ਤੇ ਔਰ ਸ਼ੰਭੂ ਬਾਰਡਰ ਦੇ ਉੱਤੇ ਧਰਨਾ ਲਾ ਕੇ ਬੈਠੇ ਹੋਏ ਨੇ ਆਪਣੀਆਂ ਜੋ ਹੱਕੀ ਮੰਗਾਂ ਨੇ ਉਹ ਕੇਂਦਰ ਦੀ ਸਰਕਾਰ ਕੋਲੋਂ ਪ੍ਰਾਪਤ ਕਰਨ ਵਾਸਤੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿਨ੍ਹਾਂ ਨੇ ਮਰਨ ਵਰਤੀ ਰੱਖਿਆ ਹੋਇਆ ਔਰ ਅਜੇ ਕਾਲ ਤੱਕ ਸਾਥ ਤੋਂ ਉਹਨਾਂ ਨੂੰ ਅਪੀਲ ਵੀ ਕੀਤੀ ਗਈ ਹੈ। ਜੇਕਰ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨ ਲੈਂਦੀ ਹੈ ਮੈਂ ਕਹਿੰਦਾ ਕਿ ਕਿਸਾਨ ਦੇਸ਼ ਦੇ ਖੁਸ਼ਹਾਲ ਹੋ ਜਾਣਗੇ ਪਰ ਕੇਂਦਰ ਦੀ ਸਰਕਾਰ ਦਾ ਇਹਨਾਂ ਅੜੀਅਲ ਰਵੱਈਆ ਹੈ ਕਿ ਪੰਜਾਬ ਦੇ ਕਿਸਾਨਾਂ ਦੀ ਜਾਂ ਹੋਰ ਸੂਬਿਆਂ ਦੇ ਕਿਸਾਨਾਂ ਦੀਆਂ ਮੰਗਾਂ ਮੰਨਣ ਦੇ ਵੱਲ ਬਿਲਕੁਲ ਵੀ ਉਹਨਾਂ ਦਾ ਧਿਆਨ ਨਹੀਂ ਹੈ ਜਿਹਦੇ ਵਿਰੁੱਧ ਵਿੱਚ ਸਰਦਾਰ ਜਜੀਤ ਸਿੰਘ ਢੱਲੇਵਾਲ ਜਿਹੜੇ ਮੰਨ ਵਰਤੇ ਬੈਠੇ ਹੋਏ ਨੇ ਹਾਲਤ ਦਿਨ-ਬਦ ਦਿਨ ਉਹਨਾਂ ਦੀ ਮਾੜੀ ਹੋ ਰਹੀ ਹੈ ਔਰ ਅੱਜ ਕਿਸਾਨਾਂ ਨੂੰ ਪੂਰੇ ਪੰਜਾਬ ਨੂੰ ਬੰਦ ਕਰਨ ਜਿਹੜੇ ਕਾਲ ਸੀਖੂ ਦੇਣੀ ਪਈ ਔਰ ਇਸ ਗੱਲ ਤੇ ਖੁਸ਼ੀ ਵੀ ਹੈ ਕਿ ਜਿੱਥੇ ਕਿਸਾਨਾਂ ਨੇ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਹੈ ਤੇ तकरीबन ਹਰ ਵਰਗ ਨੇ ਕਿਸਾਨਾਂ ਦੀ ਹਮਾਇਤ ਵਿੱਚ ਆ ਕੇ ਤੇ ਪੰਜਾਬ ਦੇ ਬੰਦ ਇਸੱਦੇ ਨੂੰ ਭਰਵਾ ਹੰਗਾਰਾ ਵੀ ਦਿੱਤਾ ਹੈ ਦਫਤਰ ਬੰਦ ਨੇ ਮਾਰਕੀਟਾਂ ਬੰਦ ਨੇ ਟਰਾਂਸਪੋਰਟ ਬੰਦ ਹੈ ਰੇਲਾਂ ਬੰਦ ਨੇ ਬੱਸਾਂ ਬੰਦ ਨੇ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੇ ਸਾਰੇ ਅਦਾਰੇ ਬੰਦ ਕਰਕੇ ਇਹ ਕਿਸਾਨਾਂ ਵੱਲੋਂ ਜਿਹੜਾ ਅੱਜ ਬੰਦ ਸੀ ਉਹਨੂੰ ਸਮਰਥਨ ਜਿਹੜਾ ਉਹ ਦਿੱਤਾ ਗਿਆ ਹੈ ਦੇਸ਼ ਦਾ ਢਿੱਡ ਭਰਨ ਵਾਲਾ ਜਿਹੜਾ ਕਿਸਾਨ ਹੈ ਉਹਦੀਆਂ ਹੱਕੀ ਮੰਗਾਂ ਤੁਰੰਤ ਕੇਂਦਰ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ ਤੇ ਜਿਹੜੇ ਧਰਨਾ ਲਾ ਕੇ ਕਿਸਾਨ ਮੋਰਚਿਆਂ ਦੇ ਵਿੱਚ ਬੈਠੇ ਹੋਏ ਨੇ ਔਰ ਖੇਤਕੁਸ਼ੇਤੀ ਉਹ ਆਪਣੇ ਘਰਾਂ ਨੂੰ ਜਾ ਕੇ ਤੇ ਸੁੱਖ ਆਰਾਮ ਦੇ ਵਿੱਚ ਜਿਹੜੇ ਆਪਣੇ ਦਿਨ ਨੇ ਉਹ ਬਤਿਹਤ ਕਰ ਸਕਣ ਕਿਂਦਰ ਸਰਕਾਰ ਤੁਰੰਤ ਕਿਸਾਨਾਂ ਦੇ ਮੰਗਾਂ ਉੱਤੇ ਅਨੁਚਿਤ ਰੱਖਦੇ ਹੋયાਆਂ ਔਰ ਅੱਜ ਕਿਸਾਨਾਂ ਦੇ ਬੰਦ ਤੇ ਸਮਰਥਨ ਨੂੰ ਮੁੱਖ ਰੱਖਦੇ ਹੋયાਆਂ ਇਹ ਤੋਂ ਸਾਨੂੰ ਇਹ ਅੰਦਾਜ਼ਾ ਕਰਨਾ ਚਾਹੀਦਾ ਹੈ ਕੇਂਦਰ ਸਰਕਾਰ ਨੂੰ ਅੰਦਾਜ਼ਾ ਕਰਨਾ ਚਾਹੀਦਾ ਹੈ ਕੇ ਹਰ ਵਰਗ ਕਿਸਾਨਾਂ ਦੇ ਹੱਕ ਵਿੱਚ ਹੈ ਔਰ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹ ਕਰਫਿਊ ਵਰਗਾ ਮਾਹੌਲ ਹੈ ਪੂਰਾ ਪੰਜਾਬ ਜਿਹੜਾ ਅੱਜ ਕਿਸਾਨਾਂ ਦੇ ਸਮਰਥਨ ਦੇ ਵਿੱਚ ਬੰਦ ਹੈ